ਸਰਕਾਰਾਂ ਬਦਲ ਜਾਣੀਆਂ ਆ। ਇਹ ਕੋਈ ਇਹ ਸਮਾਂ ਕਿਸੇ ਦਾ ਮਿੱਤ ਨਹੀਂਗਾ ਵੀ ਕਹਿਣ ਵੀ ਸਾਰਾ ਸ- ਸਦਾ ਹੀ ਇੱਥੇ ਸੂਰਜ ਚੜ੍ਹਿਆ ਰਹਿਣਾ। ਇਹ ਸੂਰਜ ਡੁੱਬਣਾ ਵੀ ਹੈਗਾ ਆ ਤੇ ਉਦੋਂ ਪਤਾ ਲੱਗਣਾ। ਇਹ ਲੇਖੇ ਜੋਖੇ ਹੋਣਗੇ ਜ਼ਰੂਰ, ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹ ਸਾਹਮਣੇ ਆਉ- ਆਉਣਗੀਆਂ। ਐਸੀ ਗੱਲ ਨਹੀਂ, ਅਸੀਂ ਪੂਰਾ ਹਰ ਗੱਲ ਤੇ ਧਿਆਨ ਨਾਲ ਵਾਚ ਕਰ ਰਹੇ ਹਾਂ। ਆਪੋਜੀਸ਼ਨ ਦਾ ਰੋਲ ਆ, ਆਪੋਜੀਸ਼ਨ ਦਾ ਫਰਜ਼ ਬਣਦਾ ਆ, ਆਪੋਜੀਸ਼ਨ ਨੇ ਸਰਕਾਰ ਦੀ ਹਰ ਗੱਲ ਤੇ ਨਿਗਰਾਨੀ ਕਰਨੀ ਆ। ਹੁਣ ਦੱਸੋ, ਸਰਦਾਰ ਪ੍ਰਤਾਪ ਸਿੰਘ ਬਾਜਵਾ ਆਪੋਜੀਸ਼ਨ ਦੇ ਲੀਡਰ ਆ ਤੇ ਉਹਨਾਂ ਤੇ ਪਰਚਾ ਕਰਤਾ। ਜੇ ਉਹਨਾਂ ਨੇ ਕਹਿਤਾ ਵੀ ਇਹ ਗ੍ਰਨੇਡ ਇੰਨੇ ਆ ਆ- ਆ ਗਏ, ਇੰਨੇ ਚੱਲ ਗਏ, ਬਾਕੀ ਇਹ ਚੱਲੇ ਨਹੀਂ ਗਏ, ਠੀਕ ਹੈ, ਤੁਸੀਂ ਉਹਨਾਂ ਤੋਂ ਪੁੱਛਗਿੱਛ ਕਰ ਸਕਦੇ ਹੋ, ਤੁਸੀਂ ਉਹਨਾਂ ਨੂੰ ਆਪਣੇ ਜਿਹੜੇ ਸੋਰਸ ਉਹਨਾਂ ਦੇ ਆ ਉਹਨਾਂ ਬਾਰੇ ਜਾਣਕਾਰੀ ਲੈ ਸਕਦੇ ਹੋ, ਉਹਨਾਂ ਨੂੰ ਕੋਲੈਬੋਰੇਟ ਕਰ ਸਕਦੇ ਹੋ ਆਪਣੀ ਇੰਟੈਲੀਜੈਂਸ ਦੇ ਨਾਲ, ਜਿਹੜੀ ਪੰਜਾਬ ਦੀ ਇੰਟੈਲੀਜੈਂਸ ਆ, ਪੰਜਾਬ ਪੁਲਿਸ ਦੀ ਜਿਹੜੀ ਹੈਗੀ ਆ ਇੰਟੈਲੀਜੈਂਸ। ਲੇਕਿਨ ਤੁਸੀਂ ਇਹ ਦੱਸੋ, ਇਹ ਪੰਜਾਬ ਨੂੰ ਆਪਾਂ ਪੁਲਿਸ ਸਟੇਟ ਬਣਾਉਣਾ ਆ? ਇਹ ਕੋਈ ਇੱਥੇ ਪੁਲਿਸ ਦਾ ਰਾਜ ਆ? ਇਹ ਲੋਕਤੰਤਰ ਆ, ਹਰ ਵਿਅਕਤੀ ਨੂੰ ਖੁੱਲ੍ਹ ਆ, ਫਰੀਡਮ ਹੈ ਸਾਨੂੰ। ਅਸੀਂ ਆਪਣੇ ਆਜ਼ਾਦ ਦੇਸ਼ ਦੇ ਨਾਗਰਿਕ ਆ, ਅਸੀਂ ਜੋ ਮਰਜ਼ੀ ਆਪਣੇ ਸਾਡੇ ਮਨ ਦੀ ਭਾਵਨਾ ਆ ਅਸੀਂ ਲੋਕਾਂ ਨਾਲ ਸ਼ੇਅਰ ਕਰ ਸਕਦੇ ਆ। ਜੇ ਸਰਕਾਰ ਨੂੰ ਤਕਲੀਫ ਆ, ਲੇਕਿਨ ਉੱਤੇ ਪਰਚਾ ਕਰਨਾ ਨਹੀਂ ਸੀ ਬਣਦਾ। ਉੱਦਾਂ ਉਹਦੇ ਹੋਰ ਤਰੀਕਿਆਂ ਨਾਲ ਉਹਨਾਂ ਤੋਂ ਉਹਨਾਂ ਦੇ ਜਿਹੜੇ ਸਰੋਤ ਨੇ ਜਾਂ ਜਿਹੜੀ ਉਹਨਾਂ ਕੋਲ ਇਨਫੋਰਮੇਸ਼ਨ ਸੀ ਉਹ ਆਪਣੇ ਲਈ ਜਾ ਸਕਦੀ ਸੀ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨੀ ਆ, ਦਿੱਤਾ ਦਿੰਨਾ, because ਹੈਗੀ ਲੀਡਰ ਆਫ ਆਪੋਜੀਸ਼ਨ ਦੀ। ਇੱਥੇ ਕਿੰਨੇ ਪਰਚੇ ਹੋਏ ਆ ਆਪਣੇ ਪਿੰਡਾਂ ਵਿੱਚ? ਹੁਣ ਅਸੀਂ ਤਾਂ ਜਦੋਂ ਮੌਕਾ ਆਇਆ ਤੁਹਾਨੂੰ ਸਾਰਾ ਆਪਣੇ ਚਿੱਠਾ ਬਣਾ ਕੇ ਦੇਵਾਂਗੇ ਵੀ ਕਿਹਦੇ ਕਿਹਦੇ ਤੇ ਨਜਾਇਜ਼ ਪਰਚਾ ਹੋਇਆ, ਕਿਵੇਂ ਇਹ ਜਿਹੜੀ ਐਮਐਲਏ ਆ ਈਰਖਾ ਦੇ ਨਾਲ। ਹੁਣ ਆਪਣੇ ਡਿਵੈਲਪਮੈਂਟ ਦੀ ਗੱਲ ਕਰਦਾ ਮੈਂ, ਲਾਸਟ ਪੁਆਇੰਟ ਕਹਿ ਲਓ, ਪਿੰਡਾਂ 'ਚ ਪੈਸੇ ਪਏ ਨੇ, ਪੰਚਾਇਤਾਂ ਨੂੰ ਪੈਸੇ ਲਾਉਣ ਦੀ ਆਗਿਆ ਨਹੀਂ। ਦੱਸੋ, ਤਿੰਨ ਸਾਲ ਹੋ ਗਏ ਆ, ਕੋਈ ਪਿੰਡ ਦੀ ਇਲੈਕਟਡ ਪੰਚਾਇਤ ਪਹਿਲਾਂ ਵੀ ਜਿਹੜੀ ਸੀਗੀਆਂ, ਹੁਣ ਵੀ ਜਿਹੜੀਆਂ ਬਣੀਆਂ, ਉਹਨਾਂ ਨੂੰ ਪੈਸੇ ਲਾਉਣ ਦੀ ਕੋਈ ਮਨਜ਼ੂਰੀ ਨਹੀਂ ਦਿੱਤਾ। ਸਾਰਾ ਜਿਹੜਾ ਆਪਣੇ ਰੂਰਲ ਡਿਵੈਲਪਮੈਂਟ ਮਹਿਕਮਾ ਆ ਇਸ ਗੱਲ ਤੋਂ ਤੰਗ ਆ ਵੀ ਪੈਸੇ ਲੱਗ ਨਹੀਂ ਰਹੇ, ਕਿਸੇ ਪਿੰਡ ਦੀ ਡਿਵੈਲਪਮੈਂਟ ਨਹੀਂ ਹੋ ਰਹੀ। ਤੇ ਦੱਸੋ, ਇਹ ਲੋਕਤੰਤਰ ਆ ਵੀ ਨਹੀਂ ਪੈਸੇ ਲਾਉਣ ਦੇਣੇ? ਪੈਸੇ ਤੁਸੀਂ ਤਾਂ ਦਿੱਤੇ ਹੀ ਨਹੀਂ, ਤੁਹਾਡੇ ਵੱਲੋਂ ਤਾਂ ਕੋਈ ਪੈਸਾ ਆਇਆ ਹੀ ਨਹੀਂਗਾ। ਜਿਹੜਾ ਪੈਸਾ ਆਇਆ ਤਿੰਨਾਂ ਸਾਲਾਂ 'ਚ ਉਹ ਹੈਗਾ ਆ ਫਾਈਨੈਂਸ ਕਮਿਸ਼ਨ ਦਾ, ਜਾਂ ਜਿਹੜਾ ਪੈਸਾ ਕੋਈ ਹੋਰ ਕਿਸੇ ਪਾਸੇ ਤੋਂ ਆਉਂਦਾ ਆ, ਜਿਵੇਂ Municipal Committee Nakodar, Municipal Committee Nurmahal, ਨਗਰ ਪੰਚਾਇਤ ਬਿਲਗਾ, ਤਿੰਨ ਆਪਣੇ ਕੋਲ ਮਿਊਨਿਸਪੈਲਿਟੀਆਂ ਨੇ ਨਕੋਦਰ ਇਲਾਕੇ 'ਚ। ਦੱਸੋ, ਇਹਨਾਂ ਨੂੰ ਪੁੱਛੋ ਇਹਨਾਂ ਨੇ ਕਿੰਨੀ ਗ੍ਰਾਂਟ ਲੈ ਕੇ ਦਿੱਤੀ ਹੈ ਜੀ? ਮੇਰਾ ਖਿਆਲ ਕਰੋੜ ਤੋਂ ਵੀ ਥੱਲੇ ਆ, ਸੱਠ ਸੱਤਰ ਲੱਖ ਹੋਣੀ ਆ ਜਿਹੜੀ ਤਿੰਨਾਂ ਸਾਲਾਂ 'ਚ ਪੰਜਾਬ ਸਰਕਾਰ ਨੇ ਮਿਊਨਿਸਪਲ ਕਮੇਟੀ ਨਕੋਦਰ ਨੂੰ ਲਿਆ ਕੇ ਦਿੱਤੀ ਗ੍ਰਾਂਟ। ਤੇ ਪਿਛਲਾ ਰਿਕਾਰਡ ਦੇਖ ਲਿਓ, ਅਕਾਲੀ ਦਲ ਦਾ ਦੇਖ ਲਿਓ, ਬੀਜੇਪੀ ਦਾ ਤੇ ਕਾਂਗਰਸ ਦਾ ਦੇਖ ਲਿਓ, ਕਿੰਨੇ ਪੈਸੇ ਆਏ ਆ ਉਹਨਾਂ ਆਪਣੇ ਪਿਛਲੇ ਪੰਜ ਪੰਜ ਸਾਲਾਂ 'ਚ। ਤੇ ਇਹ ਜਿਹੜੇ ਪੈਸੇ ਆ ਰਹੇ ਆ ਉਹ ਵੀ ਜ਼ਿਆਦਾਤਰ ਫਾਈਨੈਂਸ ਕਮਿਸ਼ਨ ਦੇ ਜਾਂ ਜਿਹੜਾ ਵੈਟ ਦਾ ਇਹਨਾਂ ਨੂੰ ਆਪਣੇ ਕਮੇਟੀ ਨੂੰ ਆਉਂਦਾ ਵੈਟ ਦਾ ਸ਼ੇਅਰ, ਉਹ ਫੰਡ ਆਉਂਦੇ, ਉਹੀ ਪੈਸੇ ਆਉਂਦੇ ਆ। ਤੇ ਕੋਈ ਪੈਸਾ ਇਹ ਜਿਹੜੀ ਐਮਐਲਏ ਆ, ਕੋਈ ਪੈਸਾ ਉਹ ਵੀ ਨਹੀਂ ਲਾਉਣ ਦੇ ਰਹੀ। ਜੇ ਮਤਾ ਪਾਉਂਦੇ ਆ, ਉਹ ਕਹਿੰਦੀ ਨਹੀਂ, ਜਿਹੜੇ ਮਤੇ ਮੈਂ ਆਪਣੇ ਪਾਉਣੇ ਉਹੀ ਪੈਣਗੇ। ਐਮਐਲਏ ਦਾ ਕੋਈ ਫਰਜ਼ ਬਣਦਾ ਹੈ? ਤੂੰ ਈਰਖਾ ਨਾਲ, ਤੂੰ ਆਪਣੇ ਹਉਮੈ ਨਾਲ, ਆਪਣੇ ਹੰਕਾਰ ਦੇ ਨਾਲ ਤੁਸੀਂ ਜਿਹੜੀਆਂ ਇਲੈਕਟਿਡ ਬਾਡੀਜ਼ ਆ, ਮਿਊਨਿਸਪਲ ਕਮੇਟੀਆਂ ਆ, ਗ੍ਰਾਮ ਪੰਚਾਇਤ ਨੇ, ਤੁਸੀਂ ਉਹਨਾਂ ਨੂੰ ਚੱਲਣ ਨਹੀਂ ਦਿੰਦੇ। ਦੱਸੋ ਫਿਰ ਇਹ ਲੋਕਤੰਤਰ ਦਾ ਕੋਈ ਲੋਕਾਂ ਨੂੰ ਕੀ ਫਾਇਦਾ ਹੋਇਆ? ਇਹ ਜਿਹੜਾ ਜਮਹੂਰੀਅਤ ਦਾ ਆਪਣੇ ਹੈਗਾ ਢੰਗ ਤਰੀਕਾ, ਉਹ ਲਾਗੂ ਹੋ ਰਿਹਾ? ਇਹ ਤਾਂ ਸਾਰੀਆਂ ਗੱਲਾਂ ਗੈਰ ਜਮਹੂਰੀਅਤ ਦੇ ਉਹਦੇ ਤੌਰ ਉਹਦੇ ਤੌਰ ਨਾਲ ਤੌਰ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਕਰਕੇ ਇਹ ਜਿਹੜੀ ਇੱਥੇ ਦੀ ਐਮਐਲਏ ਉਹ ਚਾਹੁੰਦੀ ਆ ਕਿ ਜੋ ਮੈਂ ਕਵਾਂ ਉਹੀ ਹੋਵੇ। ਹੁਣ ਤੁਸੀਂ ਦੇਖ ਲਓ, ਮਾਈਨਿੰਗ ਤੁਸੀਂ ਕਰੋ, ਠੀਕ ਹੈ ਜੀ, ਤਹਿਸੀਲਾਂ ਤੋਂ ਪੈਸੇ ਤੁਸੀਂ ਲਓ, ਤੇ ਤੁਸੀਂ ਟਰੱਕ ਯੂਨੀਅਨ ਵੀ ਤੁਸੀਂ ਕਹੋ ਮੇਰੀ ਹੋਣੀ ਆ, ਟਰੱਕ ਯੂਨੀਅਨ 'ਚ ਪੰਗਾ ਪਾ ਲਿਆ ਇੱਥੇ ਆ ਕੇ। ਤੁਸੀਂ ਤੁਹਾਨੂੰ ਪਤਾ ਹੀ ਹੈ ਟਰੱਕ ਯੂਨੀਅਨ ਦਾ ਕੀ ਹਾਲ ਆ, ਵੀ ਟਰੱਕ ਯੂਨੀਅਨ ਟਰੱਕਾਂ ਦਾ ਵੀ ਮੇਰਾ ਕੰਟਰੋਲ, ਮਾਈਨਿੰਗ ਦਾ ਵੀ ਮੇਰਾ ਕੰਟਰੋਲ, ਤਹਿਸੀਲਾਂ ਦਾ ਵੀ ਮੇਰਾ ਕੰਟਰੋਲ, ਪੁਲਿਸ ਦਾ ਵੀ ਮੇਰਾ ਕੰਟਰੋਲ।
ਫਿਨਿਸ਼ ਨਾ ਕਰੀ, ਨਾ ਨਾ ਨਾ, ਆਪੇ ਚੱਲ ਪੈਣਾ।
ਐਮਐਲਏ ਇਲੈਕਟਿਡ ਰਿਪਰੈਜ਼ੈਂਟੇਟਿਵ ਆ, ਐਮਐਲਏ ਕੋਈ ਰਾਜਾ ਨਹੀਂ ਇਸ ਨਕੋਦਰ ਦਾ, ਇਹ ਰਜਵਾੜਾ ਸ਼ਾਹੀ ਨਹੀਂ ਹੈਗੀ।
ਕੱਟ ਮਾਰ ਕੇ ਰਿਕਾਰਡਿੰਗ।
ਠੀਕ ਹੈ, ਲੋਕਾਂ ਨੇ ਬਣਾਤਾ, ਪੰਜ ਸਾਲ ਚੱਲਣਾ ਆ, ਪਰ ਜੇ ਤੁਸੀਂ ਕਹੋ ਕਿ ਹਰ ਕੰਮ 'ਚ ਮੇਰਾ ਹੀ ਦਖਲ ਆ, ਮੈਂ ਹੀ ਆਪਣਾ ਫੈਸਲਾ ਕਰਨਾ ਆ, ਮੇਰੇ ਤੋਂ ਬਗੈਰ ਕੋਈ ਆਪਣੇ ਪੱਤਾ ਨਹੀਂ ਹਿੱਲ ਸਕਦਾ, ਇਹ ਨਹੀਂ ਹੋਇਆ, ਨਾ ਕਦੇ ਹੋਣਾ। ਇਹ ਭੁਲੇਖਾ ਜਿਹਨੇ ਵੀ ਜਿਹਨੇ ਵੀ ਜੇ ਕੋਈ ਭੁਲੇਖਾ ਹੈਗਾ ਆ, ਉਹਨੂੰ ਦੂਰ ਕਰ ਦੇਣਾ ਚਾਹੀਦਾ ਆ। ਲੇਕਿਨ ਜੋ ਹਾਲਾਤ ਨੇ ਇਸ ਤਰੀਕੇ ਦੇ ਨਾਲ ਇਹ ਸਰਕਾਰ ਦੇ ਨੁਮਾਇੰਦੇ ਸਰਕਾਰ ਦੀ ਸਰਪ੍ਰਸਤੀ ਹੇਠ, ਦੇਖੋ ਸਰਕਾਰ ਹੋ ਸਕਦਾ ਸਰਕਾਰ ਨੂੰ ਪਤਾ ਤਾਂ ਹੋਵੇ, ਲੇਕਿਨ ਐਮਐਲਏ ਕਰਕੇ ਸਰਕਾਰ ਨਹੀਂ ਕੁਝ ਕਰ ਰਹੀ। ਅਸੀਂ ਮੰਗ ਕਰਦੇ ਹਾਂ ਗਵਰਨਮੈਂਟ ਤੋਂ ਵੀ, ਆਪਣੇ ਮੁੱਖ ਮੰਤਰੀ ਸਾਹਿਬ ਤੋਂ, ਕਿ ਜਿਹੜੇ ਤੁਹਾਡੇ ਐਮਐਲਏ ਜਿਹੜੇ ਰਿਸ਼ਵਤ ਵਿੱਚ ਇਨਵੋਲਵ ਨੇ, ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਆ, ਜਾਂ ਜਿਨ੍ਹਾਂ ਦਾ ਦੋ ਨੰਬਰ ਦੇ ਧੰਦਿਆਂ 'ਚ ਆਪਣੇ ਹਿੱਸਾ ਆ, ਉਹਨਾਂ ਤੇ ਤੁਹਾਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ। ਫੇਰ ਹੀ ਲੋਕਾਂ ਦਾ ਯਕੀਨ ਵੱਜੂਗਾ ਕਿ ਇਹ ਸਰਕਾਰ ਜਿਹੜੀ ਲੋਕਾਂ ਦੀਆਂ ਆਸਾਂ ਤੇ ਖਰਾ ਉਤਰ ਰਹੀ ਆ। ਜਿਸ ਉਮੀਦ ਨਾਲ ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ ਸੀ, ਉਹ ਉਮੀਦ ਤਾਂ ਆਪਣੇ ਸਾਹਮਣੇ ਢਹਿ ਢੇਰੀ ਹੋ ਗਈ ਹੈ, ਲੋਕਾਂ ਨੂੰ ਕੋਈ ਆਸ ਨਹੀਂ। ਪਰ ਹਜੇ ਵੀ ਸਮਾਂ ਹੈਗਾ, ਜੇ ਆਪਣੇ ਮੁੱਖ ਮੰਤਰੀ ਸਾਹਿਬ ਜਾਂ ਸਰਕਾਰ ਇਦਾਂ ਦੇ ਲੀਡਰਾਂ ਤੇ ਕਾਰਵਾਈ ਕਰੇ ਤੇ ਲੋਕਤੰਤਰ ਦੇ ਅਦਾਰਿਆਂ ਨੂੰ ਕੰਮ ਕਰਨ ਦੇਣ, ਮਿਊਨਿਸਪਲ ਕਮੇਟੀ ਕੰਮ ਕਰੇ, ਜਿਹੜੀ ਗ੍ਰਾਮ ਪੰਚਾਇਤ ਕੰਮ ਕਰੇ, ਬਲਾਕ ਸਮਤੀਆਂ, ਜ਼ਿਲ੍ਹਾ ਪਰਿਸ਼ਦ ਕੰਮ ਕਰੇ, ਇਹ ਤਾਂ ਹੈਗਾ ਲੋਕਤੰਤਰ ਦਾ ਇਹ ਨਿਜ਼ਾਮ ਦਾ ਫਾਇਦਾ ਲੋਕਾਂ ਤੱਕ ਥੱਲੜੇ ਪੱਧਰ ਤੱਕ ਜਾ ਸਕਦਾ ਆ। ਤੇ ਜੇ ਤੁਸੀਂ ਕਹੋ ਜਿਹੜਾ ਤੁਹਾਡੇ ਨਾਲ ਸਹਿਮਤ ਨਹੀਂਗਾ ਉਹ ਤੇ ਪਰਚਾ ਕਰਾ ਦਿਓ, ਜੇ ਕੋਈ ਕੌਂਸਲਰ ਸਹਿਮਤ ਨਹੀਂ, ਕਿਸੇ ਘਰੇਲੂ ਝਗੜਾ ਹੋ ਗਿਆ ਇੱਥੇ ਇੱਕ ਨਕੋਦਰ 'ਚ, ਉਹ ਕੌਂਸਲਰ ਤੇ ਪਰਚਾ ਕਰਾ ਦਿਓ। ਕਿਸੇ ਆਪਣੇ ਪਿੰਡ ਦਾ ਸਰਪੰਚ ਨਹੀਂ ਤੁਹਾਡੇ ਨਾਲ ਸਹਿਮਤ, ਪਿੰਡ ਦਾ ਮੈਂਬਰ ਪੰਚਾਇਤ ਨਹੀਂ ਸਹਿਮਤ, ਉਹ ਤੇ ਪਰਚਾ ਕਰਾ ਦਿਓ। ਐਨ ਆਰ ਆਈਜ਼ ਨੇ ਕਿੱਡਾ ਵੱਡਾ ਯੋਗਦਾਨ ਪਾਇਆ ਆ ਪੰਜਾਬ ਦੀ ਡਿਵੈਲਪਮੈਂਟ ਵਿੱਚ, ਤੁਸੀਂ ਕਿਉਂ ਨਹੀਂ ਉਸ ਆਪਣੇ ਐਨ ਆਰ ਆਈ ਦੇ ਯੋਗਦਾਨ ਨੂੰ ਕਿਉਂ ਨਹੀਂ ਤੁਸੀਂ ਸਵੀਕਾਰ ਕਰਦੇ? ਤੁਹਾਨੂੰ ਸਵੀਕਾਰ ਕਰਨਾ ਚਾਹੀਦਾ। ਜੋ ਧਾਲੀਵਾਲ ਪਿੰਡ ਵਿੱਚ ਹੋਇਆ, ਐਨ ਆਰ ਆਈ ਨੇ ਸ਼ਰੇਆਮ ਕਿਹਾ ਕਿ ਸਾਰੇ ਪੈਸੇ ਅਸੀਂ ਲਾਏ ਆ, ਸਰਕਾਰ ਦਾ ਕੋਈ ਪੈਸਾ ਨਹੀਂ ਲੱਗਾ ਇਹ 'ਚ। ਤੇ ਸਰਕਾਰ ਆ ਕੇ ਜਿਹੜੀ ਹੈਗੀ ਆ ਮੁਫਤ ਦੀ ਵਾਹ ਵਾਹ ਖੱਟੀ ਜਾਂਦੀ ਆ, ਐਵੇਂ ਆਪਣੀ ਜਿਹੜੀ ਹੈਗੀ ਆ ਟੌਰ ਬਣਾਈ ਜਾਂਦੀ ਆ। ਏਦਾਂ ਪੱਥਰ ਲਾਉਣ ਨਾਲ ਕ੍ਰਾਂਤੀਆਂ ਨਹੀਂ ਆਉਣੀਆਂ। ਆ ਤੁਹਾਨੂੰ ਮੈਂ ਦੱਸਦੀ ਆ ਜਿਹੜੇ ਕ੍ਰਾਂਤੀਆਂ ਚੱਲ ਰਹੀਆਂ ਆ, ਤੁਹਾਡੇ ਧਿਆਨ 'ਚ ਲਿਆਂਦੀਆਂ ਆ। ਇਸ ਕਰਕੇ ਇਸ ਕਰਕੇ ਇਹ ਜਿਹੜੀਆਂ ਆ ਤੁਹਾਡੇ ਨਾਲ ਮੁੱਦੇ ਡਿਸਕਸ ਕੀਤੇ ਆ, ਇਹ ਲੋਕਾਂ ਤੱਕ ਲਿਜਾਣ ਵਿੱਚ ਬਹੁਤ ਜ਼ਰੂਰੀ ਸਨ, ਤਾਂ ਹੀ ਤੁਹਾਨੂੰ ਖੇਚਲ ਦਿੱਤੀ ਆ। ਅਖੀਰ 'ਚ ਮੈਂ ਇੱਕ ਗੱਲ ਕਹਿ ਕੇ ਫਿਰ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਆਹ ਮਾਰਕੀਟ ਕਮੇਟੀ ਨਕੋਦਰ ਦੇ ਚੇਅਰਮੈਨ ਦੀ ਨਿਯੁਕਤੀ ਹੋਈ ਹੈ। ਨਕੋਦਰ ਦੀ ਮਾਰਕੀਟ ਕਮੇਟੀ ਦੇ ਥੱਲੇ ਨਕੋਦਰ ਦੇ ਪਿੰਡ ਨੇ, ਨੂਰ ਮਹਿਲ ਦੀ ਮਾਰਕੀਟ ਕਮੇਟੀ ਦੇ ਥੱਲੇ ਨੂਰ ਮਹਿਲ ਦੇ ਪਿੰਡ ਨੇ, ਬਿਲਗਾ ਬਿਲਗੇ ਚ ਆਉਂਦਾ ਆ। ਕਦੀ ਤੁਸੀਂ ਕਦੀ ਆਪਣੇ ਸੁਣਿਆ ਕਿ ਇਹ ਸੌ ਪਿੰਡਾਂ ਚੋਂ ਇਹਨਾਂ ਨੂੰ ਕੋਈ ਬੰਦਾ ਨਹੀਂ ਲੱਭਾ ਤੇ ਨੂਰ ਮਹਿਲ ਦੇ ਪਿੰਡਾਂ ਚੋਂ ਇਹਨਾਂ ਨੇ ਜਿਹੜਾ ਬਣਾਤਾ ਨਕੋਦਰ ਦਾ ਚੇਅਰਮੈਨ? ਦੱਸੋ ਕਿ ਨਕੋਦਰ ਵਾਲਿਆਂ ਨਾਲ ਧੱਕਾ ਨਹੀਂ ਹੋਇਆ? ਨਕੋਦਰ ਵਾਲਿਆਂ ਨਾਲ ਬੇਇਨਸਾਫੀ ਨਹੀਂ ਹੋਈ? ਮਤਲਬ ਕਿਹੜੀ ਬੇਇਨਸਾਫੀ ਆ? ਚਲੋ ਇਹ ਉਹਨਾਂ ਦੀ ਅੰਦਰਲੀ ਇੰਟਰਨਲ ਪਾਰਟੀ ਦੀ ਗੱਲ ਆ, ਲੇਕਿਨ ਕੋਈ ਸਿਸਟਮ ਤਾਂ ਹੁੰਦਾ ਨਾ ਜੀ, ਕੋਈ ਆਪਣੇ ਸਹਿਚਾਰ ਦੇ ਤਰੀਕੇ ਨਾਲ ਕੋਈ ਆਪਣੀ ਗੱਲ ਹੁੰਦੀ ਆ, ਕੋਈ ਆਪਣਾ ਪ੍ਰੋਸੀਜਰ ਹੁੰਦਾ ਆ। ਜੇ ਸੌ ਪਿੰਡਾਂ ਨਾਲ ਤੁਸੀਂ ਉਹ ਕਰੋਗੇ ਆਪਣੇ ਧੋਖਾ, ਬੇਇਨਸਾਫੀ, ਉਹਨਾਂ ਦਾ ਹੱਕ ਮਾਰੋਗੇ, ਤੇ ਫਿਰ ਭਾਈ ਤੁਹਾਨੂੰ ਜਵਾਬ ਨਹੀਂ ਦੇਣਾ ਪਊਗਾ? ਜਦੋਂ ਤੁਸੀਂ ਲੋਕਾਂ ਕੋਲ ਜਾਓਗੇ, ਲੋਕ ਤੁਹਾਨੂੰ ਕਟਹਿਰੇ 'ਚ ਖੜੇ ਕਰਨਗੇ। ਜਿਹਦਾ ਫੈਸਲੇ ਲੈ ਰਹੇ ਹੋ ਤੁਸੀਂ, ਜਿਹੜਾ ਬੰਦਾ ਨੂਰਮਹਿਲ ਦਾ ਆ, ਉਹਨੇ ਨਕੋਦਰ ਦੀ ਮਾਰਕੀਟ ਕਮੇਟੀ 'ਚ ਆ ਕੇ ਉਹਨੂੰ ਕੀ ਆਪਣੇ ਉਹਦਾ ਦਿਲਚਸਪੀ ਹੋਊਗੀ ਕਿ ਮੈਂ ਨਕੋਦਰ ਦੀ ਮੰਡੀਆਂ ਦਾ ਕੋਈ ਸੁਧਾਰ ਕਰਾਂ, ਜਾਂ ਮੈਂ ਕਿਸਾਨੀ ਬਾਰੇ ਕੁਝ ਕਰਾਂ, ਜਾਂ ਮੈਂ ਆੜ੍ਹਤੀਆਂ ਦਾ ਜਿਹੜੀ ਹੈਗੀ ਆ ਉਹਦਾ ਆਪਣੇ ਉਹਨਾਂ ਦੇ ਮੁੱਦੇ ਆਪਣੇ ਚੁੱਕਾਂ, ਜਾਂ ਆੜ੍ਹਤੀਆਂ ਦੀ ਮਦਦ ਕਰਾਂ? Because ਉਹ ਤਾਂ ਸਿਰਫ ਇੱਕ ਖਾਨਾ ਪੂਰਤੀ ਆ ਜਿਹੜੀ ਇਹਨਾਂ ਨੇ ਮਾਰਕੀਟ ਕਮੇਟੀਆਂ ਬਣਾਈਆਂ, ਚੇਅਰਮੈਨ ਬਣਾਏ। ਹੁਣ ਲਾਸਟ ਗੱਲ, ਉੱਨੀ ਸੌ ਅੱਸੀ ਤੋਂ ਲੈ ਕੇ ਜਿੰਨੇ ਐਮਐਲਏ ਬਣੇ, ਅਸੀਂ ਤਾਂ ਚਲੋ ਜਿੰਨੀ ਸਾਡੀ ਜੋ ਸੁਰਤ ਸੰਭਾਲੀ ਆ, ਸਰਦਾਰ ਦਰਬਾਰਾ ਸਿੰਘ ਬਣੇ ਸੀ ਇੱਥੋਂ ਐਮਐਲਏ ਨਕੋਦਰ ਤੋਂ ਤੇ ਮੁੱਖ ਮੰਤਰੀ ਬਣੇ ਪੰਜਾਬ ਦੇ। ਮੇਰਾ ਖਿਆਲ ਦੁਆਬੇ ਦੇ ਸ਼ਾਇਦ ਪਹਿਲੇ ਮੁੱਖ ਮੰਤਰੀ ਸੀਗੇ ਪੰਜਾਬ ਦੇ। ਤੇ ਉਸ ਤੋਂ ਬਾਅਦ ਕਿੰਨੇ ਐਮਐਲਏ ਬਣੇ ਜੀ? ਮੈਂ ਹੁਣ ਕੱਲੇ ਕੱਲੇ ਦਾ ਨਾਮ ਲਵਾਂ ਤੇ ਬੜੀ ਲੰਬੀ ਲਿਸਟ ਆ। ਇਹ ਹੁਣ ਦੋ ਹਜ਼ਾਰ ਬਾਈ ਤੱਕ ਆ ਜਾਓ, ਉੱਨੀ ਸੌ ਅੱਸੀ, ਦੋ ਹਜ਼ਾਰ ਬਾਈ, ਬਤਾਲੀ ਸਾਲ। ਠੀਕ ਹੈ, ਸਾਨੂੰ ਵੀ ਤੁਸੀਂ ਮੌਕਾ ਦਿੱਤਾ, ਅਸੀਂ ਵੀ ਤੁਹਾਡੇ ਸਾਰਿਆਂ ਦੇ ਸ਼ੁਕਰ ਗੁਜ਼ਾਰ ਹਾਂ ਤੇ ਅਸੀਂ ਵੀ ਸੇਵਾ ਕੀਤੀ, ਦਸ ਸਾਲ ਸਾਨੂੰ ਤੁਸੀਂ ਬਣਾਇਆ।
ਪਰ ਕੋਈ ਦੱਸੋ, ਇਦਾਂ ਦਾ ਮਾਹੌਲ ਕਦੀ ਇਹਨਾਂ ਚਾਲੀਆਂ ਬਤਾਲੀਆਂ ਸਾਲਾਂ 'ਚ ਦੇਖਣ ਨੂੰ ਮਿਲਿਆ? ਹੁਣ ਤਾਂ ਪੰਤਾਲੀ ਸਾਲ ਹੋ ਗਏ। ਇਦਾਂ ਦਾ ਕਰਪਸ਼ਨ ਐਮਐਲਏ ਕਰਦਾ ਹੋਵੇ, ਐਮਐਲਏ ਦਾ ਹਰ ਕੰਮ ਵਿੱਚ ਨਜਾਇਜ਼ ਹਿੱਸਾ ਹੋਵੇ, ਐਮਐਲਏ ਹਰ ਕੰਮ 'ਚੋਂ ਪੈਸੇ ਭਾਲੇ, ਕਦੀ ਇਦਾਂ ਹੋਇਆ? ਕਦੀ ਨਹੀਂ ਇਦਾਂ ਦਾ ਹੋਇਆ। ਤੇ ਮੈਂ ਜੇ ਕਹਾਂ ਇਹ ਸਾਰੀ ਸਮ ਅਪ ਕਰ ਦਵਾਂ, ਇਹਦਾ ਨਿਚੋੜ ਕਰ ਦਵਾਂ, ਸਭ ਤੋਂ ਭ੍ਰਿਸ਼ਟ ਐਮਐਲਏ ਇਹਨਾਂ ਉੱਨੀ ਸੌ ਅੱਸੀ ਤੋਂ ਲੈ ਕੇ, ਮੈਂ ਪੁਰਾਣੀ ਗੱਲ ਨਹੀਂ ਕਰਦਾ, ਉੱਨੀ ਸੌ ਅੱਸੀ ਤੋਂ ਲੈ ਕੇ ਜਾਂ ਸਤੱਤਰ ਦੀ ਗੱਲ ਕਰ ਲਓ, ਚਲੋ ਜਦੋਂ ਐਮਰਜੈਂਸੀ ਹੋਈ ਸੀਗੀ ਉਦੋਂ ਵੀ ਸਾਨੂੰ ਯਾਦ ਆ, ਅਸੀਂ ਤਾਂ ਜਦੋਂ ਸਕੂਲਾਂ 'ਚ ਪੜ੍ਹਦੇ ਸੀਗੇ, ਉਦੋਂ ਤੋਂ ਲੈ ਕੇ ਹੁਣ ਤੱਕ ਸਭ ਤੋਂ ਕਰਪਟ ਇਸ ਵੇਲੇ ਐਮਐਲਏ ਨਕੋਦਰ ਦੀ ਇਹ ਆ ਤੇ ਸਭ ਤੋਂ ਮਾੜਾ ਨਿਜ਼ਾਮ ਇਸ ਵੇਲੇ ਜੋ ਚੱਲ ਰਿਹਾ ਨਕੋਦਰ ਦਾ ਇਹ ਆ। ਇਹ ਤੁਸੀਂ ਹੁਣ ਆਪ ਅੰਦਾਜ਼ਾ ਲਾ ਸਕਦੇ ਹੋ। ਤੇ ਪਹਿਲਗਾਮ ਵਿੱਚ ਜੋ ਹੋਇਆ ਉਹਦੀ ਅਸੀਂ ਸਾਰੇ ਬਹੁਤ, ਸਾਨੂੰ ਬੜਾ ਦਰਦ ਆ, ਬੜਾ ਦੁੱਖ ਆ। ਬਹੁਤ ਵੱਡਾ ਇਨਸਾਨੀਅਤ ਦਾ ਘਾਣ ਹੋਇਆ, ਕਤਲੇਆਮ ਹੋਇਆ, ਜਾਨਵਰਾਂ ਵਾਂਗੂ ਉੱਥੇ ਆਪਣੇ ਵਿਚਾਰੇ ਜਿਹੜੇ ਟੂਰਿਸਟ ਗਏ ਸੀਗੇ, ਆਪਣੇ ਭਰਾ ਸੀ, ਆਪਣੇ ਕਹਿ ਲਓ ਪਰਿਵਾਰਾਂ ਦੇ ਮੈਂਬਰ ਸੀਗੇ, ਕਿਸੇ ਦਾ ਬੇਟਾ ਸੀ, ਕਿਸੇ ਦਾ ਭਰਾ ਸੀ, ਕਿਸੇ ਦਾ ਹਸਬੰਡ ਸੀ, ਕਿਸੇ ਦਾ ਫਾਦਰ ਸੀਗਾ। ਉਹ ਹੋਣਾ ਨਹੀਂ ਸੀ ਚਾਹੀਦਾ। ਪਾਕਿਸਤਾਨ ਨੂੰ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ। ਦੇਖੋ, ਜੇ ਤੁਸੀਂ ਆਪਣੇ ਆਪ ਨੂੰ ਯੋਧੇ ਸਮਝਦੇ ਹੋ, ਜੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਅਸੀਂ ਮੁਜਾਹਿਦੀਨ ਆ ਜਾਂ ਅਸੀਂ ਜਿਹਾਦ ਕਰ ਰਹੇ ਆ, ਤੇ ਜਿਹਾਦ ਕਰੋ ਫੌਜਾਂ ਦੇ ਨਾਲ, ਜਿਹਾਦ ਕਰੋ ਸਰਕਾਰ ਦੇ ਵਿਰੁੱਧ। ਇਹ ਜਿਹੜੇ ਬੇਗੁਨਾਹ ਲੋਕ ਸੀ ਵਿਚਾਰੇ ਕਸ਼ਮੀਰ ਵਾਦੀਆਂ ਦੇ ਉੱਥੇ ਜਾ ਕੇ ਉਹਨਾਂ ਨੇ ਆਨੰਦ ਲੈਣਾ ਸੀਗਾ, ਕਸ਼ਮੀਰ ਦੀ ਜਿਹੜੀ ਸੁੰਦਰਤਾ ਆ, ਬਿਊਟੀ ਆ, ਉਹ ਦੇਖਣ ਗਏ ਸੀ ਵਿਚਾਰੇ। ਤੇ ਕੋਈ ਨਵੇਂ ਵਿਆਹੇ ਜੋੜੇ ਸੀ, ਹਨੀਮੂਨ ਤੇ ਗਏ, ਕੋਈ ਕਿੱਧਰੋਂ ਗਿਆ, ਕੋਈ ਕਿਹੜੇ ਸੂਬੇ ਚੋਂ ਗਿਆ। ਇਹਦੀ ਬਹੁਤ ਕਰੜੇ ਸ਼ਬਦਾਂ 'ਚ ਨਿੰਦਾ ਸਾਰਾ ਦੇਸ਼ ਕਰ ਰਿਹਾ, ਸਾਰਾ ਦੇਸ਼ ਦੁਖੀ ਆ।
ਸਰ, ਸਿਕਿਉਰਿਟੀ ਦੀ ਵੀ ਉੱਥੇ ਵੱਡੇ ਪੱਧਰ ਤੇ ਘਾਟ ਨਜ਼ਰ ਆਈ, ਇਹਦਾ ਕੀ ਅਹ, ਕਾਰਨ ਮੰਨਦੇ ਹੋ?
ਇਸ ਇਸ ਗੱਲ ਤੋਂ ਸਾਰਾ ਦੇਸ਼ ਦੁਖੀ ਆ ਤੇ ਇੱਕ ਬਹੁਤ ਜਿਹੜੀ ਹੈਗੀ ਆ ਇਹਦੇ ਵਿੱਚੋਂ ਆਸ ਦੀ ਕਿਰਨ ਆ ਕਿ ਕਸ਼ਮੀਰੀਆਂ ਨੇ ਵੀ ਇਹਦਾ ਵਿਰੋਧ ਕੀਤਾ। ਜਿਹੜਾ ਕੱਲ ਆਪਣੇ ਉੱਥੇ ਦੇ ਬੜੇ ਸਤਿਕਾਰਯੋਗ ਮੁੱਖ ਮੰਤਰੀ ਨੇ ਸ਼੍ਰੀ ਉਮਰ ਅਬਦੁੱਲਾ ਜੀ, ਉਹਨਾਂ ਨੇ ਵੀ ਇਹਦਾ ਨਿੰਦਾ ਮਤਾ ਪ੍ਰਸਤਾਵ ਲਿਆ ਕੇ ਪਾਸ ਕੀਤਾ ਅਸੈਂਬਲੀ ਵਿੱਚ ਤੇ ਉਹਨਾਂ ਨੇ ਮਾਫੀ ਮੰਗੀ ਕਿ ਅਸੀਂ ਫੇਲ ਹੋ ਗਏ, ਸਰਕਾਰ ਫੇਲ ਹੋ ਗਈ। ਇਹਦਾ ਹੁੰਦੇ ਆ, ਇਹ ਹੁੰਦੇ ਆ ਪੋਲੀਟੀਸ਼ੀਅਨ ਜਿਹਨੂੰ ਕਹਿੰਦੇ ਆ ਦੂਰ ਅੰਦੇਸ਼ੀ, ਜਿਹੜੇ ਜਿਹੜੇ ਕੋਈ ਆਪਣਾ ਨਿੱਜੀ ਨਹੀਂ ਆਪਣੀ ਜਿਹੜੇ ਦੇਖਦੇ ਸਵਾਰਥ ਦੇਖਦੇ ਜਾਂ ਉਹ ਇਸ ਗੱਲ ਤੇ ਸਿਆਸਤ ਨਹੀਂ ਕਰਦੇ। ਜੇ ਗਲਤੀ ਹੋਈ, ਸਰਕਾਰ ਦੀ ਢਿੱਲ ਸੀ ਜੋ ਤੁਸੀਂ ਕਹਿੰਦੇ ਹੋ, ਸਿਕਿਉਰਿਟੀ ਦੀ ਘਾਟ ਸੀ, ਤੇ ਉਮਰ ਅਬਦੁੱਲਾ ਜੀ ਨੇ ਉਹਨੂੰ ਸਵੀਕਾਰ ਕਰ ਲਿਆ ਵੀ ਸਾਡੀ ਸੀ। ਕੁਛ ਕੇਂਦਰ ਗਵਰਨਮੈਂਟ ਦੀ ਵੀ, ਕੇਂਦਰ ਸਰਕਾਰ ਦੀ ਵੀ ਸੀਗੀ ਕਰਕੇ ਪਹਿਲਗਾਮ ਤੋਂ ਉੱਪਰ ਜਾ ਕੇ ਉਹ ਜਿਹੜੀ ਵੈਲੀ ਆ, ਮੈਡੋ ਉਹਨੂੰ ਕਹਿੰਦੇ ਆ, ਬਹੁਤ ਬਹੁਤ ਆਪਣੇ ਸੋਹਣਾ ਖੇਤਰ ਆ ਉਹ, ਉੱਥੇ ਫੌਜ ਜਾਂ ਉੱਥੇ ਜਿਹੜੇ ਹੈਗੇ ਆ ਦੂਸਰੀਆਂ ਸੈਂਟਰਲ ਫੋਰਸਸ ਚਾਹੀਦੀਆਂ ਸੀਗੀਆਂ ਕਰਕੇ ਆਲੇ ਦੁਆਲੇ ਜੰਗਲ ਸੀਗਾ। ਲੇਕਿਨ ਇਹਦਾ ਜਿਹੜਾ ਹੈਗਾ ਆ ਬਹੁਤ ਗੰਭੀਰ ਇਹ ਹਮਲਾ ਹੋਇਆ ਦੇਸ਼ ਦੇ ਉੱਪਰ ਤੇ ਸਾਰਾ ਦੇਸ਼ ਇਸ ਦੁੱਖ ਦੇ ਨਾਲ ਅੱਜ ਇਸ ਪੀੜ ਨੂੰ ਝੱਲ ਰਿਹਾ ਹੈ।
ਅੱਛਾ ਵਡਾਲਾ ਸਾਹਿਬ, ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਇਹ ਜਿਹੜਾ ਇਲੈਕਸ਼ਨ ਸਟੰਟ ਹੈ, ਜਿਹੜਾ ਬਿਹਾਰ 'ਚ ਇਲੈਕਸ਼ਨ ਹੋ ਰਹੀ ਹੈ, ਬੀਜੇਪੀ ਦਾ ਇਲੈਕਸ਼ਨ ਸਟੰਟ ਹੈ।
ਉਹ ਦੇਖੋ ਜੀ, ਇਦਾਂ ਆ ਕਿ ਆਪਾਂ ਫਿਰ ਹਰ ਗੱਲ ਨੂੰ ਸਿਆਸਤ ਵਿੱਚ ਲੈ ਕੇ ਆਉਂਦੇ ਆ। ਇਹ ਇਸ ਗੱਲ ਨੂੰ ਜੋੜੋ ਇਦਾਂ, ਜਦੋਂ ਬਿਲ ਕਲਿੰਟਨ ਆਇਆ ਸੀ ਇੱਥੇ, ਉਦੋਂ ਤੁਹਾਨੂੰ ਯਾਦ ਹੋਣਾ ਕਸ਼ਮੀਰ ਦੇ ਇੱਕ ਪਿੰਡ ਵਿੱਚ ਚਿੱਟੀ ਸਿੰਘਪੁਰਾ, ਉਦੋਂ ਸਿੱਖਾਂ ਦਾ ਕਤਲੇਆਮ ਹੋਇਆ ਸੀਗਾ ਤੇ ਛੱਤੀ ਉਦੋਂ ਆਪਣੇ ਜਿਹੜੇ ਵਿਚਾਰੇ ਜੀ ਮਰੇ ਸੀ, ਛੱਤੀ ਜੀ, ਕਈਆਂ ਦੇ ਘਰਾਂ ਦੇ ਘਰ ਮਾਰਤੇ ਸੀ। ਕਿਉਂ? ਕਰਕੇ ਬਿਲ ਕਲਿੰਟਨ ਆਇਆ ਸੀ ਤੇ ਉਹਨਾਂ ਨੇ ਦਿਖਾਉਣਾ ਸੀ ਦੁਨੀਆ ਨੂੰ ਕਿ ਕਸ਼ਮੀਰ ਵਿੱਚ ਅਸਥਿਰਤਾ ਆ, ਕਸ਼ਮੀਰ ਦੇ ਹਾਲਾਤ ਠੀਕ ਨਹੀਂਗੇ। ਹੁਣ ਇੱਥੇ ਆਇਆ ਸੀ ਜੇਡੀ ਵੈਂਸ, ਜਿਹੜਾ ਵਾਈਸ ਪ੍ਰੈਜ਼ੀਡੈਂਟ ਆ ਯੂ ਐਸ ਏ ਦਾ, ਉਦੋਂ ਹੀ ਇਹ ਹੋ ਗਿਆ। ਮਤਲਬ ਜਦੋਂ ਕੋਈ ਵੱਡਾ ਲੀਡਰ ਆਉਂਦਾ ਦੁਨੀਆ ਦਾ, ਖਾਸ ਕਰ ਅਮਰੀਕਾ ਦਾ ਜਾਂ ਵੱਡੀ ਸ਼ਕਤੀ ਦਾ, ਉਦੋਂ ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਉੱਥੋਂ ਆਪਣੇ ਬਾਰਡਰ ਤੋਂ ਪਾਰੋਂ ਆਉਂਦੇ ਨੇ, ਇਹ ਆਪਣੇ ਜਿਹੜਾ ਹੈਗਾ ਜੁਰਮ ਪਾਪ ਕਰਕੇ ਜਾਂਦੇ ਆ। ਹੋਰ ਸਰਕਾਰ ਨੂੰ ਕੋਈ ਲੋੜ ਨਹੀਂ, ਕੋਈ ਸਰਕਾਰ ਇੰਨੀ ਨਹੀਂ ਹੁੰਦੀ ਪਾਪੀ ਜਾਂ ਮਤਲਬ ਇੰਨਾ ਸਰਕਾਰ ਦੇ ਵਿੱਚ ਬੇਦਰਦੀ ਲੋਕ ਨਹੀਂਗੇ ਵੀ ਆਪਣੇ ਬੰਦਿਆਂ ਦਾ ਨੁਕਸਾਨ ਕਰਨ। ਇਹ ਤਾਂ ਐਵੇਂ ਚਰਚਾ ਦੀ ਗੱਲ ਹੈ, ਪਰ ਅਸੀਂ ਇਹ ਵੀ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਜਦੋਂ ਵੀ ਕੋਈ ਵੱਡਾ ਲੀਡਰ ਆਉਂਦਾ, ਉਦੋਂ ਪਾਰੋਂ ਆ ਕੇ ਤੇ ਇਹ ਕੰਮ ਕਰਦੇ ਆ, ਸਿਰਫ ਆਪਣੇ ਮਸਲੇ ਨੂੰ ਹਾਈਲਾਈਟ ਕਰਨ ਵਾਸਤੇ।